ਸਭ ਤੋਂ ਪਹਿਲਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਤੇ ਇਹ ਪਿੰਡ maiser khana ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਇਹ maiser khana ਆਪਣਾ Manjinder cloth house ਦਾ ਵੀਰ ਜੀ ਸ਼ੋਰੂਮ ਹੈ ਆਪਣਾ। ਜਦੋਂ ਅੱਡੇ ਕੰਨੀਓਂ ਆਉਣੇ ਹੋ ਵੀਰ ਜੀ, ਬੱਸ ਸਟੈਂਡ ਤੋਂ ਅੱਡੇ ਕੰਨੀਓਂ ਪਿੰਡ 'ਚ ਦਾਖਲ ਹੁੰਦੇ ਹੋ, ਥਾਂ ਥਾਂ ਤੇ ਆਪਣੇ ਬੋਰਡ ਵੀਰ ਜੀ ਲੱਗੇ ਹੋਏ ਆ ਆਹ Manjinder cloth house ਦੇ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਤੀਰ ਛਾਪੇ ਹੋਏ, ਤੀਰ ਦੇਖਿਆ ਕਰੋ ਵੀਰ ਜੀ। ਜਿੱਧਰ ਨੂੰ ਤੀਰ ਛਾਪਿਆ ਉਧਰ ਨੂੰ ਜਾਓ ਵੀਰ ਜੀ। ਮੂਹਰੇ ਆਪਣਾ ਦੁਕਾਨ ਤੇ ਬੋਰਡ ਵੀ ਲੱਗਿਆ ਹੁੰਦਾ ਹੈ। ਖੁੱਲੇ ਆਪਣੇ ਖੁੱਲੇ ਥਾਂ 'ਚ ਦੁਕਾਨ ਹੈ ਵੀਰ ਜੀ। ਕਾਰ ਪਾਰਕਿੰਗ, ਖੜ੍ਹਨ ਨੂੰ ਮੋਟਰਸਾਈਕਲ ਪਾਰਕਿੰਗ ਸਭ ਆਪਣੇ ਬਣੇ ਹੋਏ ਵੀਰ ਜੀ, ਕੋਈ ਦਿੱਕਤ ਨਹੀਂ ਹੈਗੀ ਤੇ ਖੁੱਲਾ ਜਗ੍ਹਾ ਆਪਣੇ ਕੋਲੇ। ਤੇ ਵੀਰ ਜੀ, ਆਪਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਨਵੀਂ ਕੁਆਲਿਟੀ ਕਾਟਨ ਦੀ ਕੁਆਲਿਟੀਆਂ ਲੈ ਕੇ ਆਏ ਨਵੀਆਂ ਜਮਾ ਬਾਈ ਜੀ, ਜਿਹੜੀਆਂ ਹਜੇ ਨਵੀਆਂ ਆ ਰਹੀਆਂ ਕਿਸੇ ਕਿਸੇ ਮਤਲਬ ਟਾਵੇਂ ਟਾਵੇਂ ਕਾਊਂਟਰ ਦੀ ਹੈ ਵੀ ਜੀ। ਆਪਾਂ ਤੁਹਾਡੇ ਵਾਸਤੇ ਨਵੀਂ ਵਧੀਆ ਵੈਰਾਈਟੀ ਲੈ ਕੇ ਆਏ, ਦਿਖਾਵਾਂਗੇ ਤੁਹਾਨੂੰ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀਰ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ। ਵਧੀਆ ਚੀਜ਼ ਦੀ ਮਤਲਬ ਅਸੀਂ ਬਾਹਲਾ ਟਾਈਮ ਤੁਹਾਡਾ ਨਹੀਂ ਲੈਂਦੇ, ਦਸ ਕੁ ਮਿੰਟ ਹੀ ਲੈਂਦੇ ਹੁੰਦੇ ਹਾਂ। ਦਸ ਕੁ ਮਿੰਟ ਜ਼ਰੂਰ ਦੇਖਿਆ ਕਰੋ ਵੀ ਤੁਹਾਨੂੰ ਕੀ ਅਸੀਂ ਕੱਪੜਾ ਦਿਖਾਉਂਦੇ ਹਾਂ, ਉਹਦੀ ਕੀ ਵੈਰਾਈਟੀ ਦਿੰਦਾ ਹੈ, ਕੀ ਗੱਲਬਾਤ ਹੈ, ਕੀ ਗੱਲ ਹੈ। ਆਹ ਯਾਦ ਰੱਖੋ ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ। ਆਓ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ ਕੱਪੜਾ। ਇੱਕ ਵੀਰ ਜੀ ਨਵਾਂ ਨਵੀਂ ਵੈਰਾਈਟੀ ਆਈ ਹੈ ਜੀ ਟੈਬੀ, ਜਿਹਦਾ ਨਾਂ ਟੈਬੀ ਹੈ ਜੀ, ਪੂਰਾ ਮਸ਼ਹੂਰ ਹੈ, ਤੁਸੀਂ ਵੀ ਸੁਣਿਆ ਹੋਊ। ਹੁਣ ਇਸ ਵਕਤ ਪੂਰਾ ਜਮਾ ਜ਼ੋਰਾਂ ਤੇ ਕੰਮ ਚੱਲ ਰਿਹਾ ਜੀ ਟੈਬੀ ਦਾ। ਇਹਦੇ ਵਿੱਚ ਵੀ ਜੀ ਤਿੰਨ ਚਾਰ ਡਿਜ਼ਾਈਨ ਆਉਂਦੇ ਆ। ਲੋਕ ਠੱਗੀਆਂ ਐ ਮਾਰਦੇ ਆ ਇਸ ਗੱਲ ਤੇ, ਉਹਦੇ ਤਿੰਨ ਚਾਰ ਡਿਜ਼ਾਈਨ ਸਾਰਿਆਂ ਨੂੰ ਹਲਕਾ ਡਿਜ਼ਾਈਨ ਵੀ ਬਾਈ ਜੀ ਲੋਕਾਂ ਨੂੰ ਗੁੰਮਰਾਹ ਕਰਦੇ ਵੀ ਟੈਬੀ ਹੈ, ਇਹ ਆਏ ਆ ਜੀ, ਇਹ ਆਏ। ਵੀਰ ਜੀ, ਏਕੇ ਟੈਕਸ ਦਾ ਮਾਲ ਹੈ ਜਿਹੜਾ ਟੈਬੀ ਹੈ। ਤੇ ਦੋ ਪ੍ਰਕਾਰ ਦਾ ਮਾਲ ਆਇਆ ਵੀਰ ਜੀ, ਇੱਕ ਤਾਂ ਆਲ ਓਵਰ ਹੈ, ਇੱਕ ਵੀ ਜੀ ਮੈਚਿੰਗ ਨਾਲ ਦੁਪੱਟੇ ਚ ਆਇਆ, ਇੱਕ ਨਾਲ ਚਿਕਨ ਚ ਆਇਆ, ਉਹ ਵੀ ਟੈਬੀ ਦੀ ਮਤਲਬ ਨਕਲ ਜੀ ਕੀਤੀ ਹੈ, ਚੀਜ਼ ਟੈਬੀ ਬਣਾਈ ਹੈ। ਆਓ ਵੀਰ ਜੀ ਆਪਾਂ ਦੇਖੀਏ, ਗੌਰ ਨਾਲ ਦੇਖੋ ਵੀਰ ਜੀ ਸਾਰੀ ਵੀਡੀਓ, ਆਪਾਂ ਤੁਹਾਨੂੰ ਵੀ ਕੀ ਦਿਖਾਵਾਂਗੇ। ਪਹਿਲਾਂ ਤਾਂ ਵੀਰ ਜੀ ਟੈਬੀ ਦੇਖੋ, ਆਹ ਆਲ ਓਵਰ ਕੱਪੜਾ ਜੀ ਟੈਬੀ ਦਾ। ਵੀਰ ਜੀ ਗੌਰ ਨਾਲ ਦੇਖੋ ਸਮਾਰ ਕੇ, ਕਿੰਨਾ ਸੋਹਣਾ ਕੱਪੜਾ, ਕਿੰਨਾ ਵਧੀਆ ਪ੍ਰਿੰਟ ਹੈ। ਇਹਦੇ 'ਚ ਬਰੀਕ ਬਰੀਕ ਲਾਈਨਿੰਗ ਹੈ ਵੀਰ ਜੀ, ਜ਼ੂਮ ਕਰਕੇ ਦਿਖਾ ਦੇ, ਬਰੀਕ ਲਾਈਨਿੰਗ ਹੈ ਵੀਰ ਜੀ, ਦੇਖੋ ਤੁਹਾਨੂੰ ਪਤਾ ਲੱਗਦਾ ਬਰੀਕ ਲਾਈਨਿੰਗ ਹੈ ਇਹਦੇ 'ਚ। ਇਹ ਵੀਰ ਜੀ ਟੈਬੀ ਇਹਦਾ ਨਾਮ ਹੈ ਕੱਪੜੇ ਦਾ, ਏਕੇ ਟੈਕਸ ਦਾ ਕੱਪੜਾ ਹੈ ਵੀਰ ਜੀ। ਹਜੇ ਮਾਲ ਇਹਨੇ ਮੰਨ ਲਓ ਇਕੱਲਾ ਏਕੇ ਟੈਕਸ ਨੇ ਬਣਾਇਆ, ਹੋਰ ਕਿਸੇ ਨੇ ਟੈਕਸ ਨੇ ਮਾਲ ਨਹੀਂ ਬਣਾਇਆ, ਹੋਰ ਕਿਸੇ ਕੰਪਨੀ ਨੇ, ਏਕੇ ਟੈਕਸ ਦਾ ਮਾਲ ਹੈ ਇਹ। ਆਹ ਦੇਖੋ ਕੁਆਲਿਟੀ ਬਾਈ ਜੀ, ਪੂਰੀ ਗੌਰ ਨਾਲ ਦੇਖਿਆ ਕਰੋ ਵੀਡੀਓ। ਤੇ ਇੱਕ ਵੀ ਜੀ ਚੱਲਦੀ ਚੱਲਦੀ ਵੀਡੀਓ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਤਾਂ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਬਾਈ ਜੀ ਪਤਾ ਲੱਗ ਜੇ ਕੋਈ ਮੇਰੇ ਵੀਰ ਭਰਾ ਨੂੰ ਵੀ ਕੀ ਗੱਲ ਹੈ, ਕਿਹੋ ਜਿਹਾ ਕੱਪੜਾ ਹੈ, ਕੀ ਬਾਤ ਹੈ। ਆਹ ਦੇਖੋ ਵੀਰ ਜੀ, ਗੌਰ ਨਾਲ ਚੈੱਕ ਕਰੋ। ਇਹ ਵੀਰ ਜੀ ਆਲ ਓਵਰ ਕੱਪੜਾ ਹੈ, ਪੰਜ ਮੀਟਰ ਕੱਪੜਾ ਆਊਗਾ ਵੀਰ ਜੀ, ਆਲ ਓਵਰ ਕੱਪੜਾ ਹੈ। ਟੈਵੀ ਇਹਦਾ ਨਾਂ ਹੈ ਏਕੇ ਟੈਕਸ ਦਾ। ਤੇ ਕੱਪੜੇ ਦੀ ਬਾਈ ਜੀ ਕੁਆਲਿਟੀ ਇੱਕ ਨੰਬਰ ਜਮਾ, ਇੱਕ ਨੰਬਰ ਵਨ ਕੁਆਲਿਟੀ ਹੈ ਜੀ ਇਹ। ਇਹਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਹੈਗੀ ਵੀਰ ਜੀ, ਇਹਦੀ ਬਹੁਤ ਵਧੀਆ ਕੁਆਲਿਟੀ ਹੈ। ਇੱਕ ਤੁਹਾਨੂੰ ਆਹ ਨਵਾਂ ਖੋਲ੍ਹ ਕੇ ਦਿਖਾਉਂਦੇ ਆ ਬਾਈ ਜੀ। ਤੇ ਇਹਦਾ ਜਿਹੜਾ ਪ੍ਰਿੰਟ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ। ਜਿਹੜਾ ਇਹਦਾ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਰੰਗ ਰੁੰਗ ਬਾਈ ਜੀ ਬਹੁਤ ਇਹਦੇ ਪੱਕੇ ਹੁੰਦੇ ਆ, ਇਹ ਖਰਾਬ ਨਹੀਂ ਹੁੰਦੇ। ਤੁਸੀਂ ਬਾਈ ਜੀ ਜਾਣਦੇ ਹੋ ਵੀ ਏਕਾ ਟੈਕਸ ਦਾ, ਰਾਮ ਟੈਕਸ ਤੇ ਏਕਾ ਟੈਕਸ ਦਾ ਬ੍ਰਾਂਡਡ ਹੈ ਚੀਜ਼ਾਂ ਬਾਈ ਇਹ। ਇਹ ਦੇਖੋ ਵੀਰ ਜੀ, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ। ਇਹਦਾ ਰੇਟ ਵੀਰ ਜੀ, ਜਿਹੜੀ ਟੈਵੀ ਦਾ ਰੇਟ ਹੈ ਵੀਰ ਜੀ, ਇਹਦਾ ਰੇਟ ਵੀਰ ਜੀ ਪੰਦਰਾਂ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ ਬਾਈ ਜੀ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਕੰਮ ਕਰਦਾ ਕੋਈ, ਉਹਨੂੰ ਵੀਰ ਜੀ ਆਪਾਂ ਲੈਸ ਲਾਵਾਂਗੇ। ਇਹਦਾ ਪੰਦਰਾਂ ਸੌ ਰੁਪਿਆ ਰੇਟ ਕੱਲੇ ਕੱਲੇ ਦਾ ਬਾਈ ਜੀ। ਆਮ ਬਾਜ਼ਾਰ ਦੇ ਵਿੱਚ ਰੇਟ ਇਹਦਾ ਜਿਹੜਾ ਆਲ ਓਵਰ ਹੈ ਤਿੰਨ ਹਜ਼ਾਰ, ਪੱਚੀ ਸੌ, ਦੋ ਹਜ਼ਾਰ ਤੋਂ ਘੱਟ ਤਾਂ ਬਾਈ ਕੋਈ ਜਮਾਂ ਦਿੰਦਾ ਨਹੀਂ, ਅਠਾਰਾਂ ਸੌ, ਦੋ ਹਜ਼ਾਰ ਤੋਂ ਘੱਟ ਤਾਂ ਦਿੰਦਾ ਨਹੀਂ। ਪਰ Manjinder cloth house ਤੇ ਪੰਦਰਾਂ ਸੌ ਰੁਪਿਆ ਰੇਟ ਹੈ ਵੀਰ ਜੀ ਇੱਕ ਸੂਟ ਦਾ, ਕੱਲੇ ਕੱਲੇ ਦਾ। ਆਹ ਚੈੱਕ ਕਰੋ ਬਾਈ ਜੀ, ਕਿੰਨਾ ਵਧੀਆ ਕੁਆਲਿਟੀ ਦੇਖੋ ਜੀ। ਡਿਜ਼ਾਈਨ ਵੀਰ ਜੀ ਇਹਦੇ ਚ ਪੰਜ ਡਿਜ਼ਾਈਨ ਹੈ ਆਪਣੇ ਕੋਲੇ, ਪੰਜ ਰੰਗ ਹੈ, ਪੰਜ ਡਿਜ਼ਾਈਨ ਹੈ। ਜਿੰਨੀ ਕੋਈ ਲੋੜ ਹੈ ਕਿਸੇ ਨੂੰ ਓਨੀ ਲੈ ਸਕਦਾ ਹੈ। ਇਹਦਾ ਰੇਟ ਵੀਰ ਜੀ ਪੰਦਰਾਂ ਸੌ ਰੁਪਿਆ ਰੇਟ ਹੈ ਸੂਟ ਦਾ। ਪੰਜ ਮੀਟਰ ਸੂਟ ਦੇਵਾਂਗੇ ਬਾਈ ਜੀ ਪੰਦਰਾਂ ਸੌ ਰੁਪਿਆ। ਹੁਣ ਵੀਰ ਜੀ ਆਪਾਂ ਹੁਣ ਵੀਰ ਆਪਾਂ ਦਿਖਾਉਣੇ ਤੁਹਾਨੂੰ ਇਹਦਾ ਜਿਹੜਾ ਦੁਪੱਟੇ ਨਾਲ ਆਇਆ ਬਾਈ ਜੀ, ਨਵਾਂ ਮਾਲ ਆਇਆ ਵੀਰ ਜੀ, ਹਜੇ ਬਾਹਲਾ ਇਹ ਐ ਨਹੀਂ ਹੋਇਆ, ਬਾਹਲਾ ਚਿਰ ਨਹੀਂ ਹੋਇਆ ਚੱਲਦੇ ਨੂੰ, ਨਵਾਂ ਹੀ ਆਇਆ ਇਹ। ਆਹ ਦੇਖੋ, ਆਹਦਾ ਬਾਟਮ ਹੈ ਵੀਰੇ ਬਾਈ ਜੀ। ਇਹਦਾ ਜਿਹੜਾ ਕੱਪੜਾ ਤੁਹਾਨੂੰ ਦਿਖਾਵਾਂ ਨਾ ਬਾਟਮ ਦਾ, ਐਡਾ ਚੰਗਾ ਕੱਪੜਾ ਲਾਇਆ ਬਾਈ, ਗੱਲ ਛੱਡ ਦਿਓ, ਬਹੁਤ ਸੋਹਣਾ ਕੱਪੜਾ ਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਕੋਈ ਇਹ ਤੇ ਬੁਰ ਨਹੀਂ, ਕੋਈ ਕੁਛ ਨਹੀਂ। ਤੇ ਜਿਹੜਾ ਟੈਵੀ ਦਾ ਕਮੀਜ਼ ਲਾਇਆ ਉਹ ਆਹ ਲਾਇਆ, ਢਾਈ ਢਾਈ ਮੀਟਰ ਬਾਈ ਜੀ ਕੱਟ ਹੈ ਇਹਦਾ। ਜਿਹੜਾ ਬਾਟਮ ਦਾ ਕੱਪੜਾ ਇਹ ਵੀ ਜੀ ਪੌਣੇ ਤਿੰਨ ਮੀਟਰ ਵੱਧ ਬਣਾਇਆ ਤੇ ਢਾਈ ਮੀਟਰ ਕੱਪੜਾ ਇਹਦਾ ਕਮੀਜ਼ ਦਾ ਲਾਇਆ। ਜਿਹੜਾ ਵੀਰੇ ਇਹਦੇ ਨਾਲ ਟੈਵੀ ਦਾ ਦੁਪੱਟਾ ਦਿੱਤਾ ਬਾਈ ਜੀ, ਦੁਪੱਟਾ ਬਾਈ ਜੀ ਬਾ ਕਮਾਲ ਦੁਪੱਟਾ ਬਾਈ ਜੀ, ਬਹੁਤ ਸੋਹਣਾ ਦੁਪੱਟਾ। ਤੇ ਚੈੱਕ ਕਰੋ ਬਾਈ ਦੁਪੱਟਾ ਦੇਖੋ, ਦੇਖੋ ਬਾਈ ਦੁਪੱਟਾ ਚੈੱਕ ਕਰੋ ਬਾਈ, ਬੜਾ ਵਧੀਆ ਕੱਪੜਾ, ਇੱਕ ਨੰਬਰ ਜਮਾ। ਦੇਖੋ ਕਿੰਨਾ ਸੋਹਣਾ ਦੁਪੱਟਾ। ਇਹ ਐਂ ਪਾ ਕੇ ਦਿਖਾ ਦਿੰਦੇ ਆ ਬਾਈ ਜੀ, ਉਹਦੇ ਥੋੜਾ ਪਤਲਾ ਦੁਪੱਟੇ ਕਰਕੇ ਵੀਡੀਓ ਦੇ ਵਿੱਚ ਕਲੀਅਰ ਨਹੀਂ ਆਉਂਦਾ। ਚੈੱਕ ਕਰ ਲਿਓ ਬਾਈ ਜੀ, ਦੇਖੋ ਸਮਾਰ ਕੇ ਦਿਖਾ ਦਿਓ ਲਾ ਕੇ, ਕਰੋ ਬਾਈ ਚੈੱਕ ਬਾਈ ਜੀ। ਦੁਪੱਟਾ ਇਹਦਾ ਢਾਈ ਮੀਟਰ ਦਾ, ਤੇ ਦੁਪੱਟਾ ਬਾਈ ਜੀ ਕਾਹਦਾ ਨਾ ਪੂਰਾ ਵਧੀਆ, ਆ ਦੇਖੋ ਪੂਰਾ ਪਿਓਰ ਕਾਟਨ ਹੈ ਵੀਰ ਜੀ, ਬੜਾ ਵਧੀਆ ਸਪੋਲਾ ਦੁਪੱਟਾ ਇਹਦਾ। ਇਹ ਵੀਰ ਜੀ ਦੱਸਾਂ ਤੁਹਾਨੂੰ, ਇਹ ਮੈਚਿੰਗ ਸੂਟ ਹੈ ਜੀ, ਢਾਈ ਮੀਟਰ ਤੇ ਪੌਣੇ ਤਿੰਨ ਮੀਟਰ ਦੇ ਨਾਲ ਦੁਪੱਟਾ ਹੈ। ਇਹਦੇ ਆਪਾਂ ਨੂੰ ਆਹ ਡਿਜ਼ਾਈਨ ਹੈ ਵੀਰ ਜੀ, ਦੇ ਨਾਲ ਤੁਸੀਂ ਡਿਜ਼ਾਈਨ ਦੇਖ ਲਓ ਤੇ ਰੰਗ ਦੇਖ ਲਓ। ਇਹ ਦੇਖੋ ਵੀਰ ਜੀ, ਏਕੇ ਟੈਕਸ ਦਾ ਮਾਲ ਹੈ ਵੀਰ ਜੀ, ਨਾਲ ਇਹਦੇ ਦੁਪੱਟਾ ਹੈ, ਟੈਬੀ ਇਹਦਾ ਨਾਮ ਹੈ ਜੀ, ਏਕੇ ਟੈਕਸ ਦਾ। ਦੇਖ ਲਓ, ਚੈੱਕ ਕਰ ਲਓ, ਇਹ ਆਹ ਦੇਖ ਲਓ ਵੀਰ, ਚੈੱਕ ਕਰੋ ਬਾਈ ਜੀ। ਇਹਦਾ ਰੇਟ ਬਾਜ਼ਾਰ ਦੇ ਵਿੱਚ ਇਹਨੂੰ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਤੱਕ ਵੇਚੀ ਜਾਂਦੇ ਆ, ਪਰ ਆਪਣਾ ਰੇਟ ਇਹਦਾ ਉੱਨੀ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ ਕੁੱਲ। ਆਹ ਦੇਖੋ, ਚੈੱਕ ਕਰੋ ਵੀਰ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਆਪਾਂ ਲੈਸ, ਤੇ ਉੱਨੀ ਸੌ ਰੁਪਿਆ ਦਾ ਬਾਈ ਕੱਲੇ ਕੱਲੇ ਸੂਟ ਦਾ ਰੇਟ ਹੈ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੰਨੇ ਸੋਹਣੇ ਡਿਜ਼ਾਈਨ ਹੈ। ਇਹਦੇ ਨਾਲ ਵੀ ਜੀ ਦੁਪੱਟਾ ਹੈ, ਦੁਪੱਟੇ ਨਾਲੋਂ ਮੁਝਕੂ ਬਾਟਮ ਹੈ, ਕਮੀਜ਼ ਹੈ ਦੁਪੱਟੇ ਨਾਲ। ਆਹ ਦੇਖੋ, ਚੈੱਕ ਕਰੋ ਬਾਈ ਜੀ, ਰੰਗ ਦੇਖੋ। ਇੱਕ ਬਾਈ ਜੀ ਤੁਹਾਨੂੰ ਖੋਲ ਕੇ ਹੋਰ ਦਿਖਾਉਂਦੇ ਆ। ਆਹ ਦੇਖੋ ਵੀਰੇ, ਇਹ ਚੈੱਕ ਕਰੋ ਬਾਈ ਜੀ। ਆਹ ਤਾਂ ਦੇਖੋ ਜੀ, ਕਮੀਜ਼ ਦਾ ਕੱਪੜਾ ਦਿੱਤਾ ਹੈ ਢਾਈ ਮੀਟਰ ਬਾਈ ਜੀ। ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਕੱਪੜਾ, ਉਹੀ ਟੈਬੀ ਬਾਈ। ਤੇ ਬਾਈ ਜੀ ਆਹ ਇਹਨਾਂ ਨੇ ਕੱਪੜਾ ਦਿੱਤਾ ਹੈ ਬਾਟਮ ਦਾ, ਇਹ ਪੌਣੇ ਤਿੰਨ ਮੀਟਰ ਕੱਪੜਾ ਹੈ ਬਾਈ ਜੀ। ਕੱਪੜਾ ਬਾ ਕਮਾਲ ਕੱਪੜਾ ਬਾਈ ਜੀ, ਬਹੁਤ ਸੋਹਣਾ ਕੱਪੜਾ, ਇੱਕ ਨੰਬਰ ਜਿਵੇਂ ਕੁਆਲਿਟੀ ਦਾ ਕੱਪੜਾ ਹੈ। ਤੇ ਜਿਹੜਾ ਵੀਰੇ ਇਹਨਾਂ ਨੇ ਆਇਆ ਨਾਲ ਦੁਪੱਟਾ, ਦੁਪੱਟਾ ਦੇਖਦਾ ਬਾਈ ਬਹੁਤ ਜ਼ਿਆਦੇ ਭੁੱਖ ਲੈਂਦੀ ਆ ਬਾਈ ਦੁਪੱਟਾ ਦੇਖ ਕੇ। ਦੁਪੱਟਾ ਇਹੋ ਜਿਹੇ ਇਹੋ ਜਿਹਾ ਕੱਪੜਾ ਆਪਾਂ ਇਹੋ ਜਿਹਾ ਕੱਪੜੇ ਨਹੀਂ ਦੇਖਿਆ ਬਾਈ ਕਿਤੇ, ਜਿਹੋ ਜਿਹਾ ਕੱਪੜੇ ਦਾ ਇਹਨਾਂ ਨੇ ਦੁਪੱਟਾ ਲਾਇਆ। ਦੇਖੋ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਹੈ। ਇਹ ਕਰੋ ਚੈੱਕ ਬਾਈ, ਦੇਖੋ ਬਾਈ ਜੀ, ਪ੍ਰਿੰਟ ਪ੍ਰਿੰਟ ਇਹਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ। ਇਹ ਟੈਬੀ ਦਾ ਸੂਟ ਹੈ ਬਾਈ ਜੀ, ਨਵਾਂ ਹੀ ਆਇਆ ਹੁਣ। ਇਹ ਨਾਲ ਦੁਪੱਟੇ ਵਾਲਾ ਸੂਟ ਕੱਢਿਆ ਜੀ ਟੈਬੀ ਦਾ। ਇਹਦਾ ਰੇਟ ਵੀਰ ਜੀ ਉੱਨੀ ਸੌ ਰੁਪਿਆ, ਉੱਨੀ ਸੌ ਰੁਪਿਆ ਬਾਈ ਜੀ ਕੱਲੇ ਕੱਲੇ ਸੂਟ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਰੀਸੇਲਰ ਹੈ, ਉਹਨੂੰ ਆਪਾਂ ਹੋਰ ਵੀ ਲੈਸ ਲਾਵਾਂਗੇ। ਆਮ ਦੁਕਾਨਦਾਰ ਬਾਈ ਜੀ ਯਾਦ ਰੱਖੋ, ਗੌਰ ਕਰੋ, ਇਹਨੂੰ ਦੋ ਹਜ਼ਾਰ, ਪੱਚੀ ਸੌ, ਬਾਈ ਸੌ ਰੁਪਿਆ ਵੇਚ ਰਹੇ ਬਾਈ ਜੀ ਦੁਪੱਟੇ ਵਾਲੇ ਸੂਟ ਨੂੰ, ਟੈਬੀ ਨੂੰ। ਤੇ ਤੁਸੀਂ ਗੌਰ ਰੱਖੋ ਬਾਈ ਜੀ, Manjinder cloth house ਤੇ ਇਹਦਾ ਰੇਟ ਉੱਨੀ ਸੌ ਰੁਪਿਆ ਕੁੱਲ। ਤੇ ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਪਿਆ ਬਾਈ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਇੱਕ ਲੈ ਜਾਓ, ਦੋ ਲੈ ਜਾਓ, ਪੰਜ ਲੈ ਜਾਓ, ਜਿੰਨੇ ਮਰਜ਼ੀ ਬਾਈ ਜੀ ਸੂਟ ਲੈ ਜਾਓ, ਕੋਈ ਉਹ ਨਹੀਂ ਹੈ। ਇਹ ਚੀਜ਼ ਸੀ ਬਾਈ ਇਹ। ਹੁਣ ਇਹ ਤੋਂ ਬਾਅਦ ਬਾਈ ਆ ਗਿਆ ਚਿਕਨ ਦੀ ਕਢਾਈ ਆ ਬਾਈ ਜੀ ਨਾਲ। ਇਹ ਵੀ ਵੀਰ ਜੀ ਦੇਖੋ, ਗੌਰ ਕਰੋ, ਏਕੇ ਟੈਕਸ ਦੇਖੋ ਬਾਈ ਜੀ, ਏਕੇ ਟੈਕਸ ਦੀ ਚਿਕਨ ਦੀ ਕਢਾਈ ਦੀ ਆ ਦਾ ਨਾਲ ਟੈਵੀ ਦਾ, ਮਤਲਬ ਟੈਵੀ ਦੀ ਕਾਪੀ ਕੀਤੀ ਹੋਈ ਆ ਬਾਈ ਜੀ। ਕੱਪੜਾ ਟੈਵੀ ਵਾਂਗੂ ਹੀ ਆ, ਜਿਵੇਂ ਟੈਵੀ ਦਾ ਹੀ ਮੰਨ ਲਓ ਜੀ ਹੈ, ਪਿਆਰ ਪਿਓਰ ਕਾਟਨ ਹੈ ਜੀ। ਕਰੋ ਚੈੱਕ ਵੀਰੇ। ਬਾਈ ਜੀ ਸੂਟ ਆ ਨਾ ਪੂਰਾ ਟੌਪ ਦਾ ਸੂਟ ਹੈ ਬਾਈ ਜੀ। ਜ਼ੂਮ ਕਰਕੇ ਦਿਖਾ ਦਿਆਂ, ਜਿਹੜੀ ਆਹ ਕਢਾਈ ਕੀਤੀ ਹੈ ਬਾਈ ਜੀ, ਇਹ ਚਿਕਨ ਦੀ ਕਢਾਈ ਹੈ।
ਦੇਖੋ, ਇਹਦੀ ਬਰੀਕਿੰਗ ਲਾਈਨਿੰਗ ਉਵੇਂ ਜੀ ਕੋ ਲਾਈਨਿੰਗ ਆ ਬਾਈ ਜੀ, ਦੇਖੋ, ਚੈੱਕ ਕਰ ਲਓ। ਹੋਰ ਜ਼ੂਮ ਕਰ ਲਾ। ਆਹ ਦੇਖੋ ਵੀਰ ਜੀ, ਚੈੱਕ ਕਰੋ, ਇਹਦੇ ਵਿੱਚ ਉਵੇਂ ਜਿਹੀ ਕੋਈ ਲਾਈਨਿੰਗ ਹੈ ਜਿਵੇਂ ਟੈਬੀ ਦਿਖਾਈ ਤੁਹਾਨੂੰ ਮੈਂ। ਕੱਪੜਾ ਡਿਜ਼ਾਈਨ ਸਾਰਾ ਉਹੀ ਹੈ ਤੇ ਨਾਲ ਇਹਦੇ ਵਿੱਚ ਜੀ ਚਿਕਨ ਦੀ ਕਢਾਈ ਕੀਤੀ ਹੈ। ਇਹਦੇ ਵਿੱਚ ਲਾਈਨਿੰਗ ਦੀ ਵੀ ਕੋਈ ਲੋੜ ਨਹੀਂ ਪੈਂਦੀ। ਇੱਕ ਵੀ ਜੀ ਤੁਹਾਨੂੰ ਇਹ ਦੱਸ ਦਈਏ, ਜਿਹੜਾ ਇਹ ਤੁਹਾਨੂੰ ਚਿਕਨ ਦੀ ਕਢਾਈ ਵਾਲਾ ਤੁਹਾਨੂੰ ਸੂਟ ਦਿਖਾਉਣੇ ਆ, ਇਹ ਆਲ ਓਵਰ ਨਹੀਂ ਹੈਗਾ ਵੀਰ ਜੀ, ਮੈਚਿੰਗ ਹੈ। ਢਾਈ ਮੀਟਰ ਬਾਟਮ, ਢਾਈ ਮੀਟਰ ਤੁਹਾਨੂੰ ਕਮੀਜ਼ ਦੇਵਾਂਗੇ। ਇਹਤੇ ਕੋਈ ਲਾਈਨਿੰਗ ਲੂਣਿੰਗ ਲਾਉਣ ਦੀ ਲੋੜ ਨਹੀਂ, ਪਿਓਰ ਕਾਟਨ ਹੈ ਜਮਾਂ, ਏਕੇ ਟੈਕਸ ਦਾ ਮਾਲ ਹੈ। ਇਹਦਾ ਮਤਲਬ ਤੇ ਇਹਦਾ ਆਹ ਆ ਗਿਆ, ਇਹਦੀ ਨਾਲ ਬਾਟਮ ਆ ਗਈ ਵੀਰੇ ਆਹ, ਤੇ ਆਹ ਬਾਟਮ ਹੈ ਵੀਰੇ। ਦੇਖੋ, ਇਹਦੇ ਵਿੱਚ ਵੀ ਸੈਲਫ ਪ੍ਰਿੰਟ ਹੈ। ਆਹ ਦੇਖੋ, ਪ੍ਰਿੰਟ ਹੈ ਇਹਦੇ ਵਿੱਚ ਵੀ। ਤੇ ਕੱਪੜਾ ਬਾਈ ਜੀ ਬਹੁਤ ਸੋਹਣਾ ਕੱਪੜਾ, ਕੁਆਲਿਟੀ ਇਹਦੀ ਇਹੋ ਜਿਹੀ ਹੈ, ਇੱਕ ਨੰਬਰ ਕੁਆਲਿਟੀ ਹੈ ਵੀਰ ਜੀ। ਏਕੇ ਟੈਕਸ ਦਾ ਮਾਲ ਹੈ, ਮਾਲ ਵੀ ਵੀਰੇ ਏਕੇ ਟੈਕਸ ਦਾ ਮਾਲ ਹੈ ਇਹ। ਆਹ ਤੁਹਾਨੂੰ ਹੋਰ ਦਿਖਾਉਣਾ ਵੀਰ ਜੀ, ਰੰਗ ਰੁੰਗ ਬਾਈ ਬਹੁਤ ਸੋਹਣੇ ਰੰਗ ਹੈ ਇਹਦੇ। ਆਹ ਚੈੱਕ ਕਰ ਲਓ ਵੀਰ ਜੀ, ਮਾਲ ਆਪਣੇ ਕੋਲੇ ਬਹੁਤ ਵੱਡੀ ਕੁਆਂਟੀਟੀ 'ਚ ਮਾਲ ਪਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਇੱਕ ਦੋ ਸੂਟ ਆਪਣੇ ਕੋਲੇ। ਤੇ ਆਹ ਚੈੱਕ ਕਰੋ ਬਾਈ ਜੀ, ਕੱਪੜਾ ਤੁਸੀਂ ਜਦੋਂ ਦੇਖੋਗੇ ਬਾਈ ਜੀ, ਜਮਾਂ ਬਾ ਕਮਾਲ ਕੱਪੜੇ। ਕਰੋ ਚੈੱਕ ਬਾਈ ਜੀ। ਇਹ ਵੀ ਜੀ ਚਿਕਨ ਦੀ ਕਢਾਈ ਹੈ ਤੇ ਤੇ ਬਰੀਕ ਬਰੀਕ ਲਾਈਨ ਹੈ। ਏਕੇ ਟੈਕਸ ਦਾ ਮਾਲ ਆ ਬਾਈ ਜੀ। ਇਹਦੇ ਵਿੱਚ ਜਮਾਂ ਜਿਹੜੀ ਜਿਹੜੀ ਇਹਦੀ ਡਿਜ਼ਾਈਨਿੰਗ ਹੈ, ਇਹ ਟੈਬੀ ਵਾਂਗੂ ਡਿਜ਼ਾਈਨਿੰਗ ਹੈ ਇਹਦੀ, ਜਮਾਂ ਬਾਈ ਜੀ ਉਹਦੇ ਵਾਂਗੂ ਬਣਾਇਆ ਹੋਇਆ ਹੈ। ਤੇ ਕੱਪੜਾ ਵੀਰ ਜੀ ਪਿਓਰ ਕਾਟਨ, ਜਿਹਨੂੰ ਆਪਾਂ ਪਿਓਰ ਕਾਟਨ ਕਹਿ ਦਈਏ, ਉਹ ਕਾਟਨ ਹੈ ਵੀਰੇ ਕੱਪੜਾ ਇਹ। ਇਹਦੇ ਨਾਲ ਦੇਖੋ ਵੀਰ ਜੀ, ਮੈਚਿੰਗ ਕੀਤਾ ਇਹਨਾਂ ਨੇ ਆਏ, ਇਹ ਆਹ ਮੈਚਿੰਗ ਕੀਤਾ ਵੀਰੇ, ਦੇਖੋ ਐਂ ਦਿਖਾ ਦਿਓ। ਇਹ ਆਹ ਦੇਖੋ ਵੀਰੇ, ਆਹ ਐ ਮੈਚਿੰਗ ਕੀਤਾ ਹੋਇਆ, ਬਹੁਤ ਹੀ ਸੋਹਣਾ ਵੀਰੇ ਸੈਲਫ ਪ੍ਰਿੰਟ ਹੈ। ਇਹਦਾ ਰੇਟ ਵੀਰ ਜੀ ਗਿਆਰਾਂ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ ਬਾਈ ਜੀ। ਤੇ ਮੇਰਾ ਵੀਰ ਭਰਾ ਜੇ ਕੋਈ ਦੁਕਾਨਦਾਰ ਹੈ, ਉਹਨੂੰ ਆਪਾਂ ਲਾਵਾਂਗੇ ਲੈਸ। ਇਹ ਵੀਰ ਜੀ ਪੰਦਰਾਂ ਪੰਦਰਾਂ ਸੌ ਰੁਪਏ ਦਾ ਮਾਲ ਵੇਚੀ ਜਾਂਦੇ ਜੀ ਕਾਊਂਟਰਾਂ ਤੇ, ਸਾਨੂੰ ਪਤਾ ਦੱਸਦੇ ਆ ਜੀ ਪੰਦਰਾਂ ਪੰਦਰਾਂ ਸੌ ਰੁਪਏ ਵੇਚੀ ਜਾਂਦੇ ਜੀ। ਪਰ Manjinder cloth house ਤੇ ਬਾਈ ਜੀ ਤੁਹਾਨੂੰ ਗਿਆਰਾਂ ਸੌ ਰੁਪਿਆ ਲੱਗੂਗਾ ਕੱਲੇ ਕੱਲੇ ਸੂਟ ਦਾ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ, ਬਾਰ-ਬਾਰ ਦੱਸਦੇ ਆ, ਤੇ ਉਹਨੂੰ ਵੀ ਜੀ ਲੱਗੂਗਾ ਲੈਸ। ਤੇ ਵੀਰ ਜੀ ਚੱਲਦੀ ਚੱਲਦੀ ਵੀਡੀਓ ਜਰੂਰ ਹੱਥ ਬੰਨ੍ਹ ਕੇ ਬੇਨਤੀ ਹੈ, ਸਬਸਕ੍ਰਾਈਬ ਸ਼ੇਅਰ ਜਰੂਰ ਕਰੋ ਬਾਈ ਜੀ, ਜਮਾਂ ਐ ਅੱਗ ਵਾਂਗੂ ਫੈਲਾ ਦਿਓ ਬਾਈ ਜੀ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਇਹ ਆਹ ਕੁਆਲਿਟੀ ਤੁਹਾਨੂੰ ਹੋਰ ਦਿਖਾਉਣਾ, ਰੰਗ ਦੇਖੋ ਕਿੰਨੀ ਵਧੀਆ ਰੰਗ ਹੈ ਜੀ। ਕੁਆਲਿਟੀ ਨਹੀਂ, ਰੰਗ ਦਿਖਾਉਣਾ ਜੀ, ਰੰਗ ਉਹੀ ਚਿਕਨ ਦੀ ਕਢਾਈ ਤਾਂ ਚਿਕਨ ਦੀ ਵੀ ਹੈ। ਇਹ ਆਹ ਮਾਲ ਦੇਖੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਗਾ ਬਾਈ ਜੀ। ਜਮਾਂ ਨਾ ਕੱਪੜਾ ਤਾਂ ਤੁਹਾਡਾ ਐ ਤੁਸੀਂ ਇਹਨੂੰ ਕਹਿ ਹੀ ਨਹੀਂ ਸਕਦੇ, ਇਹਨੂੰ ਐ ਨਹੀਂ ਕਹਿ ਸਕਦੇ ਵੀ ਜੀ ਤੁਸੀਂ ਵੀ ਲੈਣਾ ਨਹੀਂ ਕੱਪੜਾ। ਤੁਸੀਂ ਕਿਹੜਾ ਦੇਖੋ ਸਹੀ, ਨਾਲ ਦੀ ਨਾਲ ਕਹੋਗੇ ਵੀ ਕੱਪੜਾ ਲੈਣਾ ਆਪਾਂ। ਕਿੰਨਾ ਸੋਹਣਾ ਪ੍ਰਿੰਟ ਆ ਬਾਈ ਜੀ ਚਿਕਨ ਦਾ, ਦੇਖੋ ਕਿੰਨਾ ਸੋਹਣਾ ਰੰਗ ਹੈ। ਇਹ ਕਾਟਨ ਚ ਹੈ ਜੀ ਇਹ। ਇਹ ਆਹ ਦੇਖੋ ਵੀਰੇ, ਇਹ ਦੇਖੋ ਬਾਈ ਕਿੰਨਾ ਸੋਹਣਾ ਰੰਗ ਹੈ।
ਇਹ ਸੈਲਫ ਸੈਲਫ ਹੈ ਵੀਰ ਜੀ। ਇਹ ਇਹ ਬਾਟਮ 'ਚ ਵੀ ਕਢਾਈ ਹੈ ਤੇ ਉਹਦੇ ਵਿੱਚ ਵੀ ਕਢਾਈ ਹੈ। ਇੱਕ ਤੁਹਾਨੂੰ ਹੋਰ ਦਿਖਾ ਦਈਏ। ਆ ਵੀ ਬਾਈ ਜੀ ਚਿਕਨ ਹੈ, ਚਿਕਨ ਦੀ ਕਢਾਈ ਕੀਤੀ ਹੋਈ ਹੈ। ਤੇ ਬਾਈ ਜੀ ਕੱਪੜੇ ਦੀ ਨਾ ਕੁਆਲਿਟੀ ਇਹੋ ਜਿਹੀ ਆ ਬਾਈ ਜੀ, ਐਂ ਜੀ ਕਰਦਾ ਵੀ ਦੇਖੀ ਜਾਈਏ, ਦੇਖੀ ਜਾਈਏ। ਦੇਖੋ ਬਾਈ ਜੀ, ਆਹ ਦੇਖੋ, ਇਹ ਪਿਓਰ ਕਾਟਨ ਹੈ ਵੀਰੇ। ਉਹਦੇ 'ਚ ਤਾਂ ਲਾਈਨਿੰਗ ਸੀ, ਇਹਦੇ 'ਚ ਲਾਈਨਿੰਗ ਹੈ ਨਹੀਂ, ਪਿਓਰ ਕਾਟਨ ਦਾ ਇਹ। ਕੋਈ ਇਹ ਤੇ ਵੀਰ ਜੀ ਲਾਈਨਿੰਗ ਦੀ ਲੋੜ ਨਹੀਂ। ਢਾਈ ਮੀਟਰ ਉਹ, ਢਾਈ ਮੀਟਰ ਉਹ ਤੁਹਾਨੂੰ ਮਿਲਦਾ ਵੀਰ ਜੀ ਇਹ। ਇੱਕ ਆਪਾਂ ਵੀਰ ਜੀ ਹੋਰ ਆਈਟਮ ਦਿਖਾਉਣੇ ਆ ਵੈਰਾਈਟੀ, ਇਹ ਵੀ ਕਾਟਨ ਦੀ ਹੈ ਵੀਰ ਜੀ। ਦੇਖੋ, ਇਹਦੇ ਵਿੱਚ ਵੀ ਬਾਈ ਜੀ ਗੌਰ ਨਾਲ ਦੇਖੋ, ਲਾਈਨਿੰਗ ਇਹਦੇ ਵਿੱਚ ਵੀ ਉਵੇਂ ਜਿਹੀ ਕੋਈ ਦਿੱਤਾ ਹੈ ਜਿਹਨੂੰ ਪਿਓਰ ਕਾਟਨ ਹੈ। ਆਹ ਚੈੱਕ ਕਰੋ ਬਾਈ ਜੀ, ਗੌਰ ਨਾਲ ਦੇਖਿਆ ਕਰੋ, ਪੂਰਾ ਗੌਰ ਨਾਲ ਵੀਰ ਜੀ ਚੈੱਕ ਕਰਿਆ ਕਰੋ। ਇਹਦੇ ਵਿੱਚ ਵੀ ਦੇਖੋ ਲਾਈਨਿੰਗ ਹੈ ਵੀਰ ਜੀ, ਇਹ ਦੇਖੋ ਬਰੀਕ ਬਰੀਕ ਲਾਈਨਿੰਗ ਹੈ, ਲੰਮੀ ਲਾਈਨਿੰਗ ਹੈ ਵੀਰ ਜੀ ਇਹ। ਇਹ ਵੀ ਵੀਰ ਜੀ ਮੈਚਿੰਗ ਕਰਿਆ ਹੋਇਆ ਮਿੰਜਕੂ, ਸੈਲਫ ਪ੍ਰਿੰਟ ਹੈ ਵੀਰ ਜੀ ਇਹਦਾ। ਇਹ ਪਿਓਰ ਕਾਟਨ ਦਾ ਕੱਪੜਾ ਹੈ ਜੀ, ਏਕੇ ਟੈਕਸ ਦਾ। ਆ ਚੈੱਕ ਕਰੋ ਬਾਈ ਜੀ, ਕੱਪੜੇ ਬੰਨੀਓ ਬਾਈ ਜੀ, ਲਾਂਭਾ ਨਹੀਂ ਆਉਂਦਾ, ਇਸ ਗੱਲ ਦੀ ਜ਼ਿੰਮੇਵਾਰੀ ਲਿਖ ਕੇ ਦਿੰਦੇ ਜੇ ਕੱਪੜੇ 'ਚ ਕੋਈ ਲਾਂਭਾ ਆ ਜੇ ਵੀਰ ਜੀ। ਇਹਦਾ ਰੇਟ ਵੀਰ ਜੀ ਸੱਤ ਸੌ ਰੁਪਿਆ। ਆਹ ਚੈੱਕ ਕਰੋ ਵੀਰ ਜੀ, ਦੇਖੋ ਇਹ ਵੀ ਉਵੇਂ ਜੀ ਕਾਟਨ ਹੈ ਵੀਰ ਜੀ, ਇਹ ਚੈੱਕ ਕਰੋ। ਇਹ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਬਹੁਤ ਸੋਹਣੇ ਆ, ਇਹ ਕਰੋ ਚੈੱਕ। ਆਹ ਦੇਖੋ, ਇਹ ਵੀ ਜੀ, ਇਹ ਵੀ ਜੀ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸੀ ਨਾ ਵੀਰ ਜੀ, ਇਹ ਤੁਹਾਨੂੰ ਅੱਜ ਜਿਹੜਾ ਸਾਡਾ ਅੱਜ ਸਾਰਾ ਆਪਾਂ ਮਾਲ ਤੁਹਾਨੂੰ ਦਿਖਾਇਆ, ਇਹ ਵੀਰ ਜੀ ਟੈਬੀ ਦਾ ਮਾਲ ਹੈ। ਕੋਈ ਲਾਈਨਿੰਗ ਹੈ, ਕੋਈ ਚਿਕਨ ਕਢਾਈ ਹੈ, ਕੋਈ ਆਲ ਓਵਰ ਹੈ, ਕੋਈ ਵੀਰ ਜੀ ਮੈਚਿੰਗ ਤੁਹਾਨੂੰ ਦੁਪੱਟੇ ਨਾਲ ਦਿਖਾਇਆ। ਪੂਰਾ ਸਾਰਾ ਇਹ ਟੈਬੀ ਦਾ ਮਾਲ ਹੈ। ਵਾਰ-ਵਾਰ ਤੁਹਾਨੂੰ ਅਸੀਂ ਇਹੀ ਰਾਏ ਦਿੰਦੇ ਹਾਂ ਵੀਰ ਜੀ, ਦੇਖੋ ਠੱਗੀ ਦੇ ਜਾਲ 'ਚ ਨਾ ਆਇਓ। ਪਿਓਰ ਟੈਬੀ ਏਕੇ ਟੈਕਸ ਦਾ ਮਾਲ ਹੈ ਜੀ, ਆਲ ਓਵਰ ਵੀ ਮੈਚਿੰਗ ਵੀ। ਆਪਣੇ ਕੋਲ ਤੁਹਾਨੂੰ ਪਿਓਰ ਦੇਵਾਂਗੇ ਜੀ। ਰੇਟ ਤੁਹਾਨੂੰ ਸਾਰਾ ਅਸੀਂ ਦੱਸ ਚੁੱਕੇ ਹਾਂ ਜੀ। ਹੁਣ ਵੀਰ ਜੀ ਤੁਹਾਨੂੰ ਆਹ ਦਿਖਾਉਣੇ ਆ, ਪਹਿਲਾਂ ਆਹ ਆ ਕੇ ਦੇਖੋ ਵੀਰ ਜੀ, ਆਹ ਮਾਲ ਆਪਣੇ ਕੋਲੇ ਬੀ। ਬੇਨਤੀ ਤੁਹਾਨੂੰ ਹੋਰ ਕਰਦੇ ਹਾਂ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਵੀਰ ਜੀ, ਸਾਡੀ ਬੇਨਤੀ ਇਹੀ ਹੈ ਵੀ ਮਤਲਬ ਜਿਹੜਾ ਅਸੀਂ ਚੈਨਲ ਤੁਹਾਨੂੰ ਚਲਾਇਆ ਬਲਕਾਰ maiser khana ਦੇ ਨਾਂ ਤੇ ਚੈਨਲ ਅਸੀਂ ਇੱਕ ਨਵਾਂ ਸ਼ੁਰੂ ਕਰਿਆ ਵੀਰ ਜੀ। ਉਹਦੇ ਵਿੱਚ ਕੀ ਹੁੰਦਾ, ਜਿਵੇਂ ਕੋਈ ਖੇਸ ਹੋ ਗਏ, ਤੌਲੀਏ ਹੋ ਗਏ, ਤੁਹਾਨੂੰ ਇਹੋ ਜਿਹਾ ਵੈਰਾਈਟੀਆਂ, ਛੋਟੀ ਵੈਰਾਈਟੀ ਦਿਖਾਇਆ ਕਰਾਂਗੇ ਵੀਰ ਜੀ। ਉਹਨੂੰ ਸਬਸਕ੍ਰਾਈਬਰ ਤਾਂ ਜ਼ਰੂਰ ਕਰੋ ਬਾਈ ਬਣ ਕੇ। ਸਾਡੀ ਬੇਨਤੀ ਹੈ ਇਹੀ, ਬਲਕਾਰ maiser khana YouTube ਤੇ ਜਾ ਕੇ ਭਰ ਲਓ ਬਲਕਾਰ maiser khana ਬਾਈ ਜੀ। ਸਾਡਾ ਚੈਨਲ, ਮੇਰੀ ਪੱਗ ਦੇ ਪੱਗ ਵਾਲੀ ਫੋਟੋ, ਦਸਤਾਰ ਬੰਨੀ ਹੈ ਮੇਰੇ ਵੀਰ ਜੀ, ਪੱਗ ਵਾਲੀ ਫੋਟੋ ਹੈ ਮੇਰੀ, ਉਹ ਤੇ ਬਾਰੇ ਕਲਿੱਕ ਕਰ ਦਿਓ, ਉਹਨੂੰ ਸਬਸਕ੍ਰਾਈਬ ਕਰ ਦਿਓ ਵੀਰ ਜੀ, ਤੁਹਾਡੇ ਕੋਲ ਵੀਡੀਓ ਆਉਣ ਲੱਗ ਜਾਣਗੀਆਂ। ਕਿਉਂਕਿ ਉਹ ਅਸੀਂ ਚੈਨਲ ਤਾਂ ਹੀ ਚਲਾਇਆ, ਉਹਦੇ ਵਿੱਚ ਬਾਈ ਜੀ ਛੋਟੀ ਮੋਟੀ ਜਿਹੜਾ ਆਈਟਮ ਹੁੰਦੀ ਆ ਉਹ ਵੱਡੀ ਵੀਡੀਓ 'ਚ ਨਹੀਂ, ਉਹ ਛੋਟੀ ਜਿਹੀ ਦਿਖਾ ਦਿਆ ਕਰਾਂਗੇ। ਉਹਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਬਹੁਤ ਕੁਝ। ਡਬਲਯੂ ਦਾ ਮਾਲ ਹੈ ਜੀ, ਦੇਖੋ ਗੌਰ ਨਾਲ ਜ਼ੂਮ ਕਰਕੇ ਦਿਖਾ ਦੇ। ਇਹ B M W ਆ, ਦੇਖੋ ਜੀ ਉੱਤੇ B M W ਹੈ। ਇਹ ਤੁਹਾਨੂੰ ਸਪੈਸ਼ਲ ਆਪਾਂ ਡਿਜ਼ਾਈਨ ਦਿਖਾਉਣ ਦੇ ਮਾਰਾ ਨੇ ਦਿਖਾਇਆ ਜੀ, ਚੈੱਕ ਕਰ ਲਓ। ਨਵੇਂ ਡਿਜ਼ਾਈਨ ਆਇਆ ਵੀ ਜੀ, ਜਮਾ ਐ ਦੇਖੋ ਅੱਗ ਵਰਗੇ ਡਿਜ਼ਾਈਨ ਆ ਜੀ। ਦੇਖੋ ਡਿਜ਼ਾਈਨ ਦੇਖੋ, ਐ ਪਿਆ ਬਾਈ ਜਗਦੇ ਜਮਾ, ਚੈੱਕ ਕਰੋ।
ਤੇ ਵੀਰ ਜੀ, ਬਸ ਇਹੀ ਬੇਨਤੀ ਕਰਦੇ ਹਾਂ ਆਪਾਂ ਸਾਰਿਆਂ ਨੂੰ ਵੀ ਵੀਰ ਜੀ, ਆਪਣੇ ਕੋਲ ਟੈਬੀ ਦਾ ਮਾਲ ਬਹੁਤ ਜ਼ਿਆਦਾ ਆਪਣੇ ਕੋਲੇ ਆ ਚੁੱਕਿਆ ਹੈ। ਜਿਹਨੂੰ ਲੋੜ ਹੈ ਵੀਰ ਜੀ ਟੈਬੀ ਦੀ, ਜਦੋਂ ਮਰਜ਼ੀ ਆਓ, ਫੋਨ ਚੱਲਦਾ ਰਿਹਾ ਆਪਣਾ ਸਕਰੀਨ ਤੇ, ਫੋਨ ਮਾਰਿਓ ਵੀਰ ਜੀ। ਸਵਾ ਅੱਠ ਵਜੇ ਆਪਣੀ ਵੀਡੀਓ ਸੁਬਾਹ ਪੈ ਜੂਗੀ। ਇੱਕ ਹੱਥ ਬੰਨ੍ਹ ਕੇ ਬੇਨਤੀ ਆਪਾਂ ਪਹਿਲਾਂ ਵੀ ਕੀਤੀ ਸੀ ਤੇ ਹੁਣ ਵੀ ਤੁਹਾਨੂੰ ਬੇਨਤੀ ਮੈਂ ਕਰ ਰਿਹਾ ਵੀਰ ਜੀ, ਇੱਕ ਆਪਣਾ ਖਾਤਾ ਚੈਨਲ ਚੱਲ ਪਿਆ ਜੀ ਬਲਕਾਰ maiser khana। ਯਾਦ ਰੱਖੋ ਵੀਰ ਜੀ, ਬਲਕਾਰ maiser khana ਭਰ ਕੇ YouTube ਤੇ ਵੀਰ ਬਣ ਕੇ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਉਹਦੀ ਮਦਦ ਕਰੋ ਵੀਰ ਜੀ, ਤੁਹਾਡੀ ਮਦਦ ਦੀ ਲੋੜ ਹੈ, ਕਿਉਂਕਿ ਉਹ ਵੀ ਚੱਲ ਪੂ ਨਾਲ। ਸਾਡਾ ਇਹ ਚੈਨਲ ਕਈ ਵਾਰੀ ਰੋਕ ਦਿੰਦੇ ਆ ਵੀਰ ਜੀ, ਤਾਂ ਤੱਕ ਤੁਹਾਡੇ ਤੱਕ ਫਿਰ ਵੀਡੀਓ ਨਹੀਂ ਪਹੁੰਚਦੀ। ਸਾਡੀ ਬੇਨਤੀ, ਇਹ ਬੇਨਤੀ ਸਾਡੀ ਮਨਜ਼ੂਰ ਕਰਿਓ ਤੇ ਸਬਸਕ੍ਰਾਈਬ ਸ਼ੇਅਰ ਤਾਂ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦਿਖਾਉਣੇ ਆ। ਤੇ ਹੋਰ ਵੀ ਆਪਣੇ ਕੋਲੇ ਬਹੁਤ ਪ੍ਰਕਾਰ ਦਾ ਮਾਲ ਹੈ, B M W ਹੋ ਗਈ, ਤਮੰਨਾ ਹੋ ਗਈ ਤੇ ਪੈਰਿਸ ਬੂਟੀ ਹੋ ਗਈ, ਹੋਰ ਬੜੇ ਚੁੰਨੀਆਂ ਵਾਲੇ ਮਾਲ ਹੈ। ਇਹਦੇ ਇਹ ਨਾ ਕਿਹਾ ਕਰੋ ਵੀ ਆਪ ਨੂੰ ਜੇ ਵੀਡੀਓ ਨਹੀਂ ਆਈ ਤਾਂ ਮਾਲ ਮਾਲ ਵੀਰ ਜੀ ਰੋਜ਼ ਦੀ ਰੋਜ਼ ਨਵਾਂ ਆਉਂਦਾ ਆਪਣੇ ਕੋਲੇ। ਤੇ ਬਾਈ ਜੀ, ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ, ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਕਰੋ ਵੀਰ ਜੀ। ਤੇ ਆਪਾਂ ਦੋ ਚਾਰ ਦਿਨਾਂ ਤੱਕ ਵੀਡੀਓ ਫਿਰ ਫਿਰ ਲੈ ਕੇ ਆਵਾਂਗੇ। ਜਿਹੜਾ ਟੈਬੀ ਦਾ ਤੁਹਾਨੂੰ ਦੱਸਦੇ ਆ ਵੀਰ ਜੀ, ਆਪਣੇ ਕੋਲੇ ਪੂਰਾ ਸਸਤਾ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।